ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਕਾਲੇ ਕੇ, ਜ਼ਿਲ੍ਹਾ ਪੈਂਦਾ ਇਹਨੂੰ ਮੋਗਾ, ਤਹਿਸੀਲ ਪੈਂਦੀ ਆ ਬਾਘਾ ਪੁਰਾਣਾ। ਬਾਘੇ ਪੁਰਾਣੇ ਤੋਂ ਚੜ੍ਹਦੇ ਵਾਲੇ ਪਾਸੇ ਨੂੰ ਪਿੰਡ ਹੈ ਤਿੰਨ ਚਾਰ ਕਿਲੋਮੀਟਰ ਤੇ ਕਾਲੇ ਕੇ। ਕਾਲੇ ਕੇ ਪਿੰਡ 'ਚ ਵੀਡੀਓ ਬਣਾ ਰਹੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋ ਵਹਿੜਾਂ, ਤਿੰਨ ਵਹਿੜਾਂ ਤਾਜ਼ੀਆਂ ਸੂਈਆਂ ਸਵਾਈਆਂ ਤੇ ਇੱਕ ਗੱਭਣ, ਚਾਰ ਨਗ ਸੇਲ ਹੈ। ਇਹਨੂੰ ਤਾਂ ਸੂਈ ਨੂੰ ਸਮਾਂ ਹੀ ਥੋੜਾ ਜਿਹਾ ਹੋਇਆ ਹਜੇ, ਜੇਰ ਪੈਣੀ ਬਾਕੀ ਆ, ਬੱਚਾ ਵੀ ਹਜੇ ਗਿੱਲਾ ਹੀ ਪਿਆ। ਤਿੰਨ ਨਗ ਸੂਏ ਸਵਾਏ ਤੇ ਇੱਕ ਗੱਭਣ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ ਬਾਈ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਭਾਅ ਹੋਣਗੇ ਜਮਾਂ ਛੋਟੇ ਛੋਟੇ, ਇਨਫੋਰਮੇਸ਼ਨ ਲੈ ਦਿੰਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸ ਦਈਏ।
ਨਾਮ ਬਾਈ ਤਾਰਾ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
ਤਿਰਾਸੀ ਛੇ ਸੌ ਪੂਰਾ ਜੀ, ਅੱਸੀ ਨੌ ਸੌ ਉਨੱਤੀ।
ਜਮਾਂ ਜਾਇਜ਼ ਭਾ,
ਜਮਾਂ ਜਾਇਜ਼ ਭਾਅ ਹੋਣਗੇ। ਤਿੰਨ ਵਹਿੜਾਂ ਸੂਈਆਂ ਸਵਾਈਆਂ ਬਾਈ, ਇੱਕ ਗੱਭਣਾ।
ਇਹ ਤੋਂ ਹੀ ਕਰ ਸ਼ੁਰੂ।
ਇਹ ਦੂਜੇ ਸੂਏ ਸੂਈ ਆ ਵਹਿੜ ਬਾਈ।
ਹੂੰ
ਇਹ ਸੂਈ ਸੁਬਾਹ, ਜੇਰ ਜੂਰ ਪੈ ਗਈ ਇਹਦੀ, ਕੰਪਲੀਟ ਹੈ। ਜੇਰ ਦੀ ਵੀਡੀਓ ਹੈਗੀ ਆਪਣੇ ਕੋਲੇ।
ਠੀਕ ਹੈ।
ਬੱਚਾ ਮਗਰ ਬੱਚਾ। ਪਲੂਣ ਦਾ ਇਹਦਾ ਰਿਕਾਰਡ ਹੈਗਾ ਬਾਈ ਦੁੱਧ ਦਾ ਸੋਲਾਂ ਲੀਟਰ ਬੰਦਾ ਦਾ, ਕੰਡੇ ਵਾਲਾ ਚੋਇਆ ਵਾ। ਤੇ ਬਾ ਪੰਦਰਾਂ ਸੋਲਾਂ ਹੀ ਮੰਨ ਕੇ ਆਪਾਂ ਲਈ ਆ, ਬਾਕੀ ਬੰਦਾ ਆਪਦੀ ਸਮਝਣਾ ਬਾਈ ਵੇਖ ਲੈ।
ਹੂੰ ਬੌਲਾ ਕਿੰਨੇ ਕੱਢਿਆ?
ਬੋਲਾ ਬਾਈ ਕੱਢਿਆ ਤਿੰਨ ਕੁ ਲੀਟਰ।
ਠੀਕ ਹੈ।
ਐਵੇਂ ਆਪਾਂ ਮੈਂ ਤੈਨੂੰ ਕਹੀ ਜਾਵਾਂ ਬਾਹਲਾ ਕੱਢਦਾ, ਇਹ ਤਿੰਨ ਕੁ ਲੀਟਰ ਬੱਚਾ ਚੰਗਾ ਕੇ ਕੱਢਿਆ ਮੈਂ।
ਹੂੰ ਬੱਚਾ ਚੰਗਾ ਕੇ ਤਿੰਨ ਕੁ ਲੀਟਰ ਬੌਲਾ ਕੱਢਤਾ, ਸੋਲਾਂ ਕਿਲੋ ਦੁੱਧ ਦਿੱਤਾ ਬਾਈ ਕਹਿੰਦਾ ਇਹਨੇ ਕੰਡੇ ਵਾਲਾ, ਪੰਦਰਾਂ ਸੋਲਾਂ ਕਹਿ ਕੇ ਬਾਈ ਕਹਿੰਦਾ ਆਪਾਂ ਦੇਵਾਂਗੇ। ਜੇਰ ਪੈ ਗਈ ਆ, ਜੇਰ ਦੀ ਵੀਡੀਓ ਬਣੀ ਹੋਈ ਆ, ਜੇ ਕਿਸੇ ਨੇ ਵੇਖਣੀ ਹੈ ਤਾਂ ਅਗਲਾ ਵੇਖ ਸਕਦਾ, WhatsApp ਤੇ ਬਾਈ ਸੈਂਡ ਕਰ ਦੂਗਾ। ਮਗਰੇ ਦੇ ਵੱਛਾ, ਪੰਦਰਾਂ ਸੋਲਾਂ ਕਿਲੋ ਖੁੱਲਾ ਦੁੱਧ ਪਿਆ ਜੂ। ਐਰ ਸ਼ਹਿਰ ਬਰੀਡ ਦੀ ਵੱਛੀ। ਦੋਸਤੋ, ਐਰ ਸ਼ਹਿਰ ਬਰੀਡ ਦੇ ਜਾਨਵਰ ਵੀ ਘੱਟ ਹੀ ਮਿਲਦੇ ਆ, ਕਿਉਂਕਿ ਨਗ ਹੈ ਹੀ ਥੋੜੇ। ਭਾਵੇਂ ਛੋਟਾ ਪਾਲਕ ਬੱਚਾ ਲੈਣਾ ਹੋਵੇ ਤੇ ਬਹੁਤ ਮੁਸ਼ਕਲ ਨਾਲ ਲੱਭਦਾ ਹੈਰ ਸ਼ਹਿਰ ਬਰੀਡ ਦਾ, ਤੇ ਜਦੋਂ ਛੋਟਾ ਬੱਚਾ ਮੁਸ਼ਕਲ ਨਾਲ ਲੱਭਦਾ ਤੇ ਫਿਰ ਵੱਡੀ ਵੈੜ ਕਿੱਧਰੋਂ ਮਿਲਣੀ ਆ, ਕਿਉਂਕਿ ਛੋਟੇ ਬੱਚੇ ਨਹੀਂ ਗਾ ਵੈੜ ਬੰਨ ਦੁੱਧ ਦੇਣਾ। ਲੇਵਾ ਭਾਂਡਾ ਸੋਹਣਾ ਲੈ ਚੱਲ ਮਿੱਤਰਾ। ਮਗਰ ਇਹਦੇ ਬੱਚਾ, ਤਾਜੀ ਸੂਈ ਕਰਕੇ ਥੋੜਾ ਜਿਹਾ ਬੱਚੇ ਦਾ ਜ਼ਿਆਦਾ ਕਰਦੀ ਆ, ਬਾਕੀ ਤਾਜ਼ਾ ਸੂਆ ਪਸ਼ੂ ਬੱਚੇ ਦਾ ਮੋਹ ਨਾ ਕਰੂ, ਹੋਰ ਤੋਕੜ ਨੇ ਥੋੜੀ ਕਰਨਾ। ਜੇਰ ਪੈ ਗਈ ਆ, ਥਣ ਗੁਲਾਬੀ, ਮੋਟਾ ਮੋਟਾ ਹੱਥ ਦੀ ਚਵਾਈ ਵਾਲਾ, ਕੋਈ ਥਣ ਜੁੜਮੇ ਜੇ ਨਹੀਂ, ਫੁੱਲ ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਤਿੰਨ ਕਿਲੋ ਬੌਲਾ ਕੱਢਿਆ ਵਾ ਹਵਾਨੇ ਚੋਂ। ਵੀਡੀਓ ਬਣਾ ਰਹੇ ਆ ਬਾਰਾਂ ਵਜੇ ਸ਼ਾਮ ਦੀ ਚਵਾਈ ਚ ਸਾਰਾ ਦਿਨ ਪਿਆ, ਹੱਥਾਂ ਤੇ ਕਰ ਹਵਾਨਾ ਬੌਲੇ ਨਾਲ ਭਰ ਲੈਣਾ। ਮੂੰਹ ਮੱਥੇ ਦੀ ਸੋਹਣੀ ਆ, ਸੋਹਣੀ ਦੂਜਾ ਸੂਆ, ਤਾਜੀ ਸੂਈ ਵੜ। ਕਿੰਨੇ ਦੀ ਜਾਇਜ਼ ਭਾ, ਵੇਚਣ ਵਾਲੀ ਗੱਲ?
ਮੈਂ ਜਿਹਦਾ ਮੁੱਲ ਕਰਾਉਣਾ ਦਾ ਪਚਵੰਜਾ, ਇਹਦੀ ਜਮਾਂ ਜੈਸਰੋਂ ਇਕਵੰਜਾ ਹਜ਼ਾਰ ਦੀ।
ਲਓ ਜੀ, ਮੁੱਲ ਪਚਵੰਜਾ, ਪੰਜਾਹ ਤੇ ਇੱਕ ਇਕਵੰਜਾ ਦੀ ਦੇ ਦੇਣੀ ਆ, ਜਮਾਂ ਜਾਇਜ਼ ਭਾ। ਤਾਜੀ ਸੂਈ ਸਵਾਈ ਆ, ਜੇਰ ਪੈ ਗਈ ਆ, ਸੋਲਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਪੰਦਰਾਂ ਸੋਲਾਂ ਮੰਨ ਕੇ ਕੋਈ ਵੀ ਸੌਦਾ ਕਰ ਲੇ, ਬਿਲਕੁਲ ਛੋਟਾ ਭਾ। ਦੋ ਨੰਬਰ ਤੇ ਆ ਜਾ।
ਇਹ ਵੀ ਦੂਜੇ ਸੂਏ ਸੂਈ ਵੈੜ ਬਾਈ, ਇਹਦਾ ਚੋਇਆ ਵਾ ਬੰਦੇ ਨੇ ਚੌਦਾਂ ਲੀਟਰ, ਆਪਾਂ ਤੇਰਾਂ ਚੌਦਾਂ ਮੰਨ ਕੇ ਆਪਾਂ ਲਈ ਆ ਬਾਈ।
ਹੂੰ ਹੂੰ ਠੀਕ ਹੈ,
ਬਾਕੀ ਬੰਦਾ ਆਪਦੀ ਸਮਝ ਨਾਲ ਲੈ ਲੇ, ਪਰ ਤੇਰਾਂ ਚੌਦਾਂ ਦੁੱਧ ਖੁੱਲਾ ਪਿਆ ਜੂ ਬਾਈ।
ਕੱਢ ਬਾਹਰ ਨੂੰ। ਆ ਵੀ ਸੂਈ ਸਵਾਈ ਆ,
ਇਹਦਾ ਸੂਈ ਨੂੰ ਇਹਨੂੰ ਅਜੇ ਪੰਦਰਾਂ ਵੀਹ ਵੀਹ ਮਿੰਟ ਹੀ ਹੋਏ ਆ ਬਾਈ ਇਹਨੂੰ।
ਪੰਦਰਾਂ ਵੀਹ ਕੁ ਮਿੰਟ ਹੀ ਹੋਇਆ ਬਾਈ ਕਹਿੰਦਾ ਸੂਈ ਨੂੰ। ਆ ਦੋ ਨੰਬਰ ਨੂੰ ਹੋਰ ਅੱਧੇ ਘੰਟੇ ਖੰਡ ਤੇ ਜੇਰ ਪੈ ਜੂ। ਜੇਰ ਤੁਰੀ ਵੀ ਐ, ਜੇਰ ਦੀ ਬਾਈ ਵੀਡੀਓ ਬਣਾ ਲੂਗਾ, ਫੋਟੋਆਂ ਖਿੱਚ ਕੇ ਰੱਖ ਲੂ, ਜਿਹਦੇ ਪਸੰਦ ਆਊ ਅਗਲਾ ਵੇਖ ਲੇ ਆ ਕੇ, ਨਹੀਂ ਬਾਈ ਤੁਹਾਨੂੰ WhatsApp ਤੇ ਸੈਂਡ ਕਰ ਦੂ। ਜਰਸੀ ਬਰੀਡ ਦੀ ਤਾਜੀ ਸੂਈ ਵੈੜ, ਚੌਦਾਂ ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਤੇਰਾਂ ਚੌਦਾਂ ਮੰਨ ਕੇ ਕੋਈ ਵੀ ਸੌਦਾ ਕਰ ਲੇ। ਦੁੱਧ ਇਹਨਾਂ ਦਾ ਮੱਝਾਂ ਵਰਗਾ ਹੁੰਦਾ, ਭਾਵੇਂ ਐਰ ਸ਼ਹਿਰ ਬਰੀਡ ਦੀ ਵੈੜ ਹੋਵੇ, ਭਾਵੇਂ ਜਰਸੀ ਹੋਵੇ, ਭਾਵੇਂ ਸਾਹੀਵਾਲ ਹੋਵੇ, ਦੁੱਧ ਇਹਨਾਂ ਦਾ ਮੱਝਾਂ ਵਰਗਾ ਹੁੰਦਾ, ਫੈਟ ਚੰਗੀ ਆਉਂਦੀ ਆ। ਤੇ ਗਾਂ ਹੁਣ ਤਾਂ ਰੁੱਤ ਵੀ ਵਧੀਆ ਆ ਗਈ ਆ, ਸਿਆਲੋ ਸਿਆਲ ਵਧੀਆ ਖੁੱਲਾ ਦੁੱਧ ਪਿਆ ਦਊਗੀਆਂ ਕਰਮਾਂ ਵਾਲੀਆਂ। ਕਿੰਨੇ ਦੀ ਜਾਇਜ਼ ਆ ਪਾ ਤਾਰੇ ਦੀ ਵੇਚਣ ਵਾਲੀ ਗੱਲ?
ਬਾਈ ਮੁੱਲ ਸੰਤਾਲੀ, ਇਹਦੀ ਜਮਾਂ ਜਿਸ ਨੂੰ ਚੁਤਾਲੀ ਹਜ਼ਾਰ ਦੀ।
ਲਓ ਜੀ, ਮੁੱਲ ਸੰਤਾਲੀ, ਚਾਲੀ ਤੇ ਚਾਰ ਚੁਤਾਲੀ ਹਜ਼ਾਰ ਦੀ ਦੇ ਦੇਣੀ ਆ, ਤੋਕੜਾਂ ਵਾਲਾ ਭਾ, ਜਮਾਂ ਜਾਇਜ਼ ਮੁੱਲ। ਤੇ ਤੇਰਾਂ ਚੌਦਾਂ ਕਿਲੋ ਦੁੱਧ ਵਾਲੀ ਮੱਝ ਲੱਖ ਦੀ ਆਉਂਦੀ ਆ। ਤੇ ਮੁੱਲ ਕਿਹੜਾ?
ਬੋਲਾ ਇਹਦਾ ਵੀ ਕੱਢਿਆ ਬਾਈ, ਡੇਢ ਦੋ ਲੀਟਰ ਹੋਊਗਾ ਇਹਦਾ ਕੱਢਿਆ, ਬੱਚਾ ਲਾਇਆ ਸੀਗਾ।
ਅੱਛਾ ਠੀਕ ਹੈ
ਮੈਂ ਮੈਂ ਥੋੜੀ ਰੈਲੀ ਕਰਦੀ ਕਰਨ ਲੱਗ ਗਈ ਸੀਗੀ, ਉਹ ਤੋਂ ਜ਼ੋਰ ਮਾਰਿਆ ਸੀਗਾ।
ਦੋਸਤੋ, ਡੇਢ ਦੋ ਕਿਲੋ ਬਾਈ ਕਹਿੰਦਾ ਬੌਲਾ ਇਹਦੇ ਲੇਵੇ ਚੋਂ ਵੀ ਕੱਢਿਆ ਵਾ। ਕੁਛ ਬੌਲਾ ਬੱਚਾ ਚਾਹੋਗੇ ਉਹ ਅੱਧਾ ਕਿਲੋ ਪਾਈ ਆ ਬੱਚਾ ਲਾ ਲਓ। ਇਹ ਤੇ ਆ ਜਾ ਰਾਣੋ ਤੇ।
ਇਹ ਵੀ ਇਹ ਪਲੂਣ ਆ ਵੱਛੀ ਬਾਈ, ਇਹਦਾ ਉਹ ਸੂਈ ਨੂੰ ਹੋ ਗਏ ਇਹਨੂੰ ਦਸ ਦੇਣਾ ਅੱਜ, ਆਪਣੇ ਘਰੇ ਹੀ ਸੂਈ ਸੀ, ਜੇਰ ਜੂਰ ਦੀ ਕੰਪਲੀਟ ਆ ਇਹ ਬਾਈ।
ਠੀਕ ਹੈ ਠੀਕ ਹੈ
ਇਹਦਾ ਇੱਕ ਥਣ ਘੱਟ ਆ, ਆਪਾਂ ਤਿਲ ਕਹਿ ਕੇ ਹੀ ਦੇਵਾਂਗੇ।
ਠੀਕ ਹੈ।
ਦੁੱਧ ਦਸ ਲੀਟਰ ਤਿਆਰ ਆ ਬਾਈ ਇਸ ਟਾਈਮ ਇਹਦੇ ਥੱਲੇ, ਮਗਰ ਬੱਚਾ ਇਹਦਾ ਉਹ ਬੈਠਾ ਬਾਈ।
ਮਗਰ ਕੀ ਆ? ਮਗਰ ਵੱਛਾ ਉਹ ਬੈਠਾ। ਕਿੰਨਾ ਕੁ ਪਿਆ ਜੂ ਦੁੱਧ?
ਦੁੱਧ ਬਾਈ ਪਿਆ ਜੂਗੀ ਚੌਦਾਂ ਪੰਦਰਾਂ ਲੀਟਰ। ਥਣ ਵੀ ਇਹਦਾ ਡਾਕਟਰ ਦਾ ਗਾਰੰਟੀ ਲੈਂਦਾ ਵੀ ਪੰਜਾਂ ਚਾਰਾਂ ਦਿਨਾਂ 'ਚ ਸਹੀ ਹੋ ਜੂ ਬਾਈ, ਪਰ ਆਪਾਂ ਫੇਰ ਵੀ ਗਲਤ ਕੰਮ ਤੈਨੂੰ ਪਤਾ ਆਪਾਂ ਨਹੀਂ ਕਰਕੇ ਰਾਜੀ।
ਠੀਕ ਆ। ਹੂੰ
ਜਿਵੇਂ ਮਰਜ਼ੀ ਦੇ ਵਾਲਾ ਐਡੀ ਵੇੜੂਗਾ, ਜਿਵੇਂ ਮਰਜ਼ੀ ਕਰ ਲਾ, ਲੋਟ ਹੋ ਜਾਂਦਾ ਤੈਨੂੰ ਪਤਾ ਸਭ ਕੁਝ, ਪਰ ਅਗਲੇ ਨੇ ਵੀ ਰੁਪਈਏ ਲਾਉਣੇ ਬਾਈ, ਆਪਾਂ ਕਿਉਂ ਗਲਤ ਕੰਮ।
ਹੂੰ ਦਸ ਕਿਲੋ ਬਾਈ ਕਹਿੰਦਾ ਤਿਆਰ ਹੈ, ਜਿਹਦੇ ਪਸੰਦ ਆਊ ਦੋ ਟਾਈਮ ਚੋ ਕੇ ਲੈ ਜੇ ਭਾਵਾਂ। ਕਬਹਿਣੀ ਵਾਲਾ ਮਗਰਲਾ ਥਣ ਉਹ ਅੱਧਾ ਤੁਸੀਂ ਤਿਲ ਹੀ ਮੰਨੋ। ਇਹ ਪਹਿਲਾ ਸੂਆ ਸੂਈ ਸਵਾਈ ਵੈੜ, ਦਸ ਕਿਲੋ ਬਾਈ ਕਹਿੰਦਾ ਤਿਆਰ ਹੈ, ਦੋ ਟਾਈਮ ਚੋ ਲਿਓ ਭਾਵਾਂ ਤਿੰਨ ਟਾਈਮ ਚੋ ਲਿਓ, ਤਾਜੀ ਸੂਈ ਹੈ, ਦੁੱਧ ਹੋਰ ਵੱਧ ਜੂਗੀ ਕਿਉਂਕਿ ਸਹੀ ਮੈਨੇ ਪਸ਼ੂ ਬਾਹਰੀ ਤੇਰੀ ਦਿਨੀ ਕਣਕ ਕੁਣ ਚੱਲ ਕੇ ਮੈਲੇ ਤੋਂ ਸਾਫ਼ ਹੋ ਕੇ ਫੇਰ ਦੁੱਧ ਤੇ ਆਉਂਦਾ। ਦੂਜੇ ਤਿੰਨੇ ਥਣ ਪੂਰੇ ਮੋਟੇ ਮੋਟੇ ਆ, ਤੁਸੀਂ ਤਿਲ ਮੰਨ ਕੇ ਹੀ ਭਾਵਾਂ ਬਾਈ ਕਹਿੰਦਾ ਅਗਲਾ ਲੈ ਜੇ। ਕਿੰਨੇ ਦੀ?
ਚੱਲ ਮੰਨ ਕੇ ਲੈ ਜੇ ਬਾਈ, ਕਾਲਾ ਦਸ ਲੀਟਰ ਵੀ ਤਿੰਨਾਂ ਥਣਾਂ ਚੋਂ ਵਹਿੜ ਦੇ ਦੇਈ ਜਾਂਦੀ ਬਹੁਤ ਆ, ਪਰ ਲੀਟਰ ਦੋ ਲੀਟਰ ਨੇ ਵੱਧ ਵੀ ਜਾਣਾ ਹਜੇ।
ਹੂੰ
ਕਾਣਾ ਇਹਦਾ ਕੱਲ ਸਾਫ਼ ਹੋਈ ਆ ਵਹਿੜ ਇਹ ਬਾਈ।
ਕਿੰਨੇ ਦੀ?
ਇਹਦੀ ਜਮਾਂ ਜਿਸ ਨੂੰ ਹੋਣੀ ਆ ਸੈਂਤੀ ਹਜ਼ਾਰ ਦੀ।
ਲਓ ਜੀ, ਸੈਂਤੀ ਹਜ਼ਾਰ ਦੀ ਦੇ ਦੇਣੀ ਆ। ਪੈਂਤੀ ਸੈਂਤੀ ਹਜ਼ਾਰ ਦੀ ਦਸ ਕਿਲੋ ਦੁੱਧ ਵਾਲੀ ਤੋਕੜ ਆਉਂਦੀ ਆ। ਉਹ ਪਤਾ ਨਹੀਂ ਸਾਲ ਦੀ ਸੂਈ ਹੁੰਦੀ ਹੈ ਕਿ ਕਿੰਨੇ ਚਿਰ ਦੀ। ਮਗਰ ਵੱਛਾ, ਤਾਜੀ ਸੂਈ ਸਵਾਈ।
ਸੈਂਤੀ ਹਜ਼ਾਰ ਦੀ ਪਹਿਲਣ ਵੱਛੀ ਆ। ਆ ਗੱਭਣ ਤੇ ਆ ਜਾ।
ਇਹਨੇ ਦੂਜੇ ਸੂਏ ਸੂਣਾ ਬਾਈ।
ਹੂੰ
ਪਲੂਨ ਦਾ ਰਿਕਾਰਡ ਇਹਦਾ ਹੈਗਾ ਸੋਲਾਂ ਲੀਟਰ ਦਾ।
ਅੱਛਾ।
ਉਹਦਾ ਕਹਿੰਦਾ ਕੰਡੇ ਵਾਲਾ ਬੰਦਾ ਕਹਿੰਦਾ ਸੋਲਾਂ ਲੀਟਰ ਕੰਡੇ ਵਾਲਾ ਕਹਿ ਕੇ ਦੇ ਦੀ ਵੈੜ ਦਾ।
ਹੂੰ
ਪਰ ਆਪਾਂ ਤੁਹਾਨੂੰ ਪਤਾ ਮੈਂ ਦੁੱਧ ਦੀ ਗਾਰੰਟੀ ਨਹੀਂ ਦਿੰਦਾ ਬਾਈ ਕਿਸੇ ਪਸ਼ੂ ਦੀ।
ਠੀਕ ਹੈ।
ਪਿਆਜ਼ ਸੋਲਾਂ ਸਤਾਰਾਂ ਉਹ ਅਗਲਾ ਆਪਦੀ ਸਮਝ ਨਾਲ ਵੀ ਬੰਦਾ ਵੇਖ ਲੈਂਦਾ।
ਕਿੰਨੇ ਕੁ ਦਿਨ ਲੈ ਜੂ?
ਦਿਨ ਲਊਗੀ ਬਾਈ ਦੋ ਲੈ ਜੇ ਤਿੰਨ ਲੈ ਜੇ ਬਸ।
ਕਿੰਨੇ ਦੀ?
ਇਹਦਾ ਜਿਹਦਾ ਮੁੱਲ ਕਰਾਉਣਾ ਬਾਈ ਸਤਵੰਜਾ, ਇਹਦੀ ਜੈਸ ਨੂੰ ਤਰਵੰਜਾ ਹਜ਼ਾਰ ਦੀ।
ਮੁੱਲ ਸਤਵੰਜਾ ਦੇ ਦੇਣੀ ਆ ਬਾਈ ਕਹਿੰਦਾ ਤਰਵੰਜਾ ਹਜ਼ਾਰ ਦੀ। ਜਿਹਤੋਂ ਲਈ ਆ ਅਗਲਾ ਕਹਿੰਦਾ ਸੋਲਾਂ ਕਿਲੋ ਦੀ ਭਾਵੇਂ ਗਾਰੰਟੀ ਦੇ ਦੀ, ਬਾਈ ਕਹਿੰਦਾ ਪਰ ਆਪਾਂ ਨਾ ਦਿੱਤੀ ਆ, ਕਿਉਂਕਿ ਜੇ ਆਪ ਚੋਈ ਹੋਵੇ, ਘਰ ਦੀ ਵਹਿੜ ਹੋਵੇ, ਫੇਰ ਤਾਂ ਗਾਰੰਟੀਆਂ ਦਾ ਵੀ ਹੁੰਦਾ।
ਸੋਹਣੀ ਵੈੜ ਪੂਰੀ ਆ।
ਤੁਸੀਂ ਭਾਵੇਂ ਪੰਦਰਾਂ ਮੰਨ ਕੇ ਲੈ ਲਓ। ਸਾਹੀਵਾਲ ਨਸਲ ਦੀ ਵਹਿੜ ਆ, ਕੱਦ ਵੱਡਾ, ਰਾਜੀ ਬਹੁਤ ਆ। ਦੇ ਦੇਣੀ ਆ ਇਹ ਕਿੰਨੇ ਦੀ?
ਇਹ ਤਰਵੰਜਾ ਹਜ਼ਾਰ ਦੀ ਬਾਈ।
ਤਰਵੰਜਾ ਹਜ਼ਾਰ ਦੀ। ਸੀਲ ਸਾਊ ਫੁੱਲ ਹੈ, ਮੋਟੇ ਮੋਟੇ ਥਾਣ ਹੈ। ਦੋਵਾਂ ਦਿਨਾਂ ਨੂੰ ਸੂਪੇ, ਤਿੰਨਾਂ ਦਿਨਾਂ ਨੂੰ ਸੂਪੇ, ਦੋਵਾਂ ਤਿੰਨਾਂ ਦਿਨਾਂ ਦੇ ਆਸੇ-ਪਾਸੇ ਸੂਪੂਗੀ। ਲਾਲ ਰੰਗ ਦੀ ਗੱਭਣ, ਦੂਜਾ ਸੂਆ, ਸੋਹਣੀ ਰਾਜੀ ਵਹਿੜ, ਲੇਵਾ ਪੂਰਾ ਸੋਹਣਾ, ਸਾਈਡਾਂ 'ਚ ਵਲ ਢਿੱਲ ਬਾਕੀ ਆ, ਬਾਕੀ ਅਜੇ ਦੋ ਕੁ ਦਿਨ ਇਹਨੇ ਲੈ ਜਾਣੇ ਆ। ਦੁੱਧ ਤਾਂ ਯਾਰ ਤੇਰਾਂ ਕਿਲੋ ਚੌਦਾਂ ਕਿਲੋ ਦੇ ਦੇ ਵੀ ਬਹੁਤ ਹੈ। ਤੇਰਾਂ ਚੌਦਾਂ ਕਿਲੋ ਦੁੱਧ ਹੋਊਗਾ ਲੇਟ ਵਰਗਾ। ਇੱਕ ਹੈ ਨਵਾਂ ਹਾਣ, ਵਧੀਆ ਪੰਜ ਸੱਤ ਸੂਏ ਦੁੱਧ ਪਿਆ ਜੂ। ਤਰਵੰਜਾ ਹਜ਼ਾਰ ਦੀ ਦੇ ਦੇਣੀ ਆ। ਤੁਸੀਂ ਪੰਦਰਾਂ ਸੋਲਾਂ ਛੱਡੋ, ਭਾਵੇਂ ਤੇਰਾਂ ਕਿਲੋ ਦੁੱਧ ਆ ਯਾਰ, ਛੇ ਕਿਲੋ ਤੜਕੇ, ਛੇ ਕਿਲੋ ਆਥਣੇ, ਬਾਰਾਂ ਕਿਲੋ ਵੀ ਬਹੁਤ ਹੈ। ਮੈਂ ਤਾਂ ਚੱਲ ਘੱਟ ਕਹਿੰਦਾ, ਬਾਈ ਤਾਂ ਵੱਧ ਕਹਿੰਦਾ, ਮੈਂ ਤਾਂ ਕਹਿੰਦਾ ਭਾਵੇਂ ਘੱਟ ਮੰਨ ਕੇ ਲੈ ਲਓ, ਉਹ ਹਿਸਾਬ ਨਾਲ ਵੀ ਤਰਵੰਜਾ ਹਜ਼ਾਰ ਜਾਇਜ਼ ਭਾਅ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਿਹਦੇ ਜਿਹੜੀ ਵੀ ਵਹਿੜ ਪਸੰਦ ਆਉਂਦੀ ਆ ਬਾਈ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਜਿਵੇਂ ਹੁਣ ਮੈਂ ਬਾਰਾਂ ਕਿਲੋ ਗਿਆ, ਬਾਰਾਂ ਕਿਲੋ ਦੁੱਧ ਵਾਲੀ ਮੱਝ ਸਵਾ ਲੱਖ ਦੀ ਆਉਂਦੀ ਆ, ਤੇ ਸਾਹੀਵਾਲ ਦੀ ਫੈਟ ਜਰਸੀ ਨਾਲੋਂ ਵੀ ਵੱਧ ਆਉਂਦੀ ਆ। ਤਾਂ ਮੈਂ ਕਹਿੰਦਾ ਪੰਦਰਾਂ ਸੋਲਾਂ ਛੱਡੋ, ਤੁਸੀਂ ਛੇ ਕਿਲੋ ਡੰਗ ਦਾ, ਦੋਵਾਂ ਡੰਗਾਂ ਦਾ ਬਾਰਾਂ ਕਿਲੋ ਮੰਨ ਕੇ ਭਾਵੇਂ ਸੌਦਾ ਕਰ ਲਿਓ, ਤੇ ਭਾਅ ਕਿਹੜਾ ਤਰਵੰਜਾ ਹਜ਼ਾਰ ਦੀ ਦੇ ਦੇਣੀ ਆ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।